Punjab ਵਿੱਚ ਪ੍ਰਵਾਸੀਆਂ ਦੀ ਗਿਣਤੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਤੇ ਇਹਨਾਂ ਪ੍ਰਵਾਸੀਆਂ ਵੱਲੋਂ ਆਏ ਦਿਨ ਪੰਜਾਬੀਆਂ ਨਾਲ ਕਈ ਵਾਰ ਲੜਾਈ ਝਗੜੇ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਤੇ ਇੱਕ ਅਨੁਮਾਨ ਦੇ ਅਨੁਸਾਰ ਪੰਜਾਬੀਆਂ ਦੀ ਜਨਮ ਦਰ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਘਟ ਚੁੱਕੀ ਹੈ, ਪਰ Punjab ਦੀ ਜਨਸੰਖਿਆ ਦੀ ਗਿਣਤੀ ਅੱਗੇ ਨਾਲੋਂ ਵੱਧ ਗਈ ਹੈ, ਜਿਸ ਤੋਂ ਪਤਾ ਲੱਗਦਾ ਹੈ ਕਿ Punjab ਵਿੱਚ punjabi ਨਹੀਂ ਸਗੋਂ ਪ੍ਰਵਾਸੀਆਂ ਦੀ ਗਿਣਤੀ ਪੰਜਾਬੀਆਂ ਨਾਲੋਂ ਵੱਧ ਚੁੱਕੀ ਹੈ। ਤੇ ਇਸ ਗੁਰਸਿੱਖ ਵੀਰ ਨੇ ਇਸ ਵਿਸ਼ੇ ਤੇ ਵੱਡੀ ਸੱਟ ਮਾਰਦੇ ਹੋਏ ਪੰਜਾਬੀਆਂ ਨੂੰ ਵੱਡੀਆਂ ਗੱਲਾਂ ਕਹਿ ਦਿੱਤੀਆਂ ਨੇ ਤੇ ਤੁਸੀਂ ਵੀ ਸੁਣੋ ਸਾਰੀ ਗੱਲਬਾਤ ਤੇ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ।
ਉਸ ਦੇ ਬਾਪ ਦੇ ਕੋਲ 1 ਰੁਪਈਆ ਨਹੀਂ ਸੀ। ਸਾਡੇ ਪ੍ਰਧਾਨ ਦੀਆਂ ਅੱਖਾਂ ਦੇ ਵਿੱਚ ਅੱਥਰੂ ਸੀ ਜਿੱਦਣ ਇਹ ਝੋਲੀ ਅੱਡ ਕੇ ਸਾਡੇ ਕੋਲ ਪੈਸੇ 100-100 ਰੁਪਈਆ ਉਸ ਭੁਝੰਗੀ ਵਾਸਤੇ ਮੰਗਦਾ ਫਿਰਦਾ ਸੀਗਾ। ਬੜੀ ਸ਼ਰਮ ਦੀ ਗੱਲ ਆ ਸਾਡੀ ਜਮਾਤ ਵਾਸਤੇ। ਉਹ ਕਿੰਨਾਂ ਨੂੰ ਤੁਸੀਂ ਰੋਟੀਆਂ ਵੰਡਦੇ ਫਿਰਦੇ ਹੋ, ਜਿਨ੍ਹਾਂ ਨੇ ਕਦੀ ਗੁਰਦੁਆਰੇ ਆਣ ਕੇ ਇਹ ਵੀ ਨਹੀਂ ਸਿੱਖਿਆ ਵੀ ਅਸੀਂ ਇੱਥੇ ਨਸ਼ਾ ਨਹੀਂ ਲੈ ਕੇ ਜਾਣਾ। ਗੋਡੇ ਗੋਡੇ ਪਾਨ ਖਾ ਕੇ ਉਹ ਇੱਥੇ ਥੁੱਕਦੇ ਫਿਰਦੇ ਤੁਹਾਡੇ ਆਲਿਆਂ ਦੁਆਲਿਆਂ ਤੇ, ਤੁਸੀਂ ਉਹਨਾਂ ਨੂੰ ਰੋਟੀਆਂ ਵੰਡਦੇ ਫਿਰਦੇ ਹੋ। ਆ ਤੁਹਾਡੀ ਜਮਾਤ ਤੁਹਾਡੇ ਦਰਬਾਰ ਤੇ ਬੈਠੀ ਹੈ, ਦਰਵਾਜ਼ੇ ਤੇ ਬੈਠੀ ਹੈ। ਇੱਕ 100 ਰੁਪਈਆ ਤੇ ਇੱਕ ਇੰਸ਼ੋਰੈਂਸ ਤੁਹਾਡੇ ਆਪਣੇ ਹਸਪਤਾਲ ਇਹਨਾਂ ਦੇ ਬੱਚਿਆਂ ਵਾਸਤੇ, ਤੁਹਾਡੇ ਕੋਲ ਪੜ੍ਹਾਈ ਵਾਸਤੇ। ਕਿੰਨਾਂ ਨੂੰ ਪ੍ਰਚਾਰ ਕਰਦੇ ਹੋ ਜਦੋਂ ਤੁਸੀਂ ਇਹਨਾਂ ਦੇ ਬੱਚਿਆਂ ਨੂੰ ਪੜ੍ਹਾਈ ਨਹੀਂ ਦੇ ਸਕਦੇ, ਔਰ ਦੂਜਿਆਂ ਦੇ ਬੱਚੇ ਜਿਨ੍ਹਾਂ ਦੀ ਮੰਨ ਲਓ ਇਸ ਸੰਸਥਾ ਵਿੱਚ ਜਨਮ ਹੀ ਨਹੀਂ ਹੋਇਆ, ਉਹਨਾਂ ਨੂੰ ਸਿੱਖ ਬਣਾਉਣ ਲਈ ਤੁਰੇ ਹੋ। ਜਿਹੜੇ ਸਿੱਖ ਬਣੇ ਹੋਏ ਨੇ ਉਹਨਾਂ ਨੂੰ ਤੁਸੀਂ ਹਟਾਉਣ ਲਈ ਤੁਰੇ ਹੋਏ ਹੋ। ਮੈਂ ਇਹਨਾਂ ਗੱਲਾਂ ਦੇ ਨਾਲ ਹੀ ਖਿਮਾ ਦਾ ਜਾਚਕ ਹੋਇਆ। ਜੇ ਕੋਈ ਉੱਚਾ ਨੀਵਾਂ ਬੋਲਦਾ ਹੋਇਆ ਕਿਸੇ ਨੂੰ ਗਲਤ ਬੋਲ ਗਿਆ ਵਾਂ, ਜਾਂ ਇਹਨਾਂ ਗੱਲਾਂ ਦੇ ਵਿੱਚ ਕੋਈ ਮੇਰੀ ਗੱਲ ਨੂੰ ਗਲਤ ਸਾਬਤ ਕਰ ਦੇਵੇ, ਉਹ ਮੇਰਾ ਵੀਰ ਮੇਰੇ ਨਾਲ ਪਾਸੇ ਕਰਕੇ।